ਮੈਂ ਇੱਥੋਂ ਚੇਤਾਵਨੀ ਦਿੰਦਾ ਮੁੱਖ ਮੰਤਰੀ ਪੰਜਾਬ ਨੂੰ, ਇਹ ਪਟਵਾਰੀ ਦੀ ਪੋਸਟ ਬੜੀ ਅਹਿਮ ਪੋਸਟ ਆ।
ਲਓ ਜੀ, ਮੁੱਖ ਮੰਤਰੀ ਪੰਜਾਬ ਨੂੰ ਪਟਵਾਰ ਯੂਨੀਅਨ ਤੇ ਕਾਨੂੰਗੋ ਯੂਨੀਅਨ ਦੇ ਸੂਬਾ ਪ੍ਰਧਾਨ ਵੱਲੋਂ ਮੁੱਖ ਮੰਤਰੀ ਪੰਜਾਬ ਨੂੰ ਦਿੱਤੀ ਚੇਤਾਵਨੀ, ਕਹਿ ਲਓ ਦਿੱਤੀ ਧਮਕੀ। ਮੁੱਖ ਮੰਤਰੀ ਪੰਜਾਬ ਵੱਲੋਂ ਪਟਵਾਰੀ ਤੇ ਕਾਨੂੰਗੋਆਂ ਦੀ ਫੇਸਬੁੱਕ ਤੇ ਪਾਈ ਪੋਸਟ ਬਾਰੇ ਤੁਸੀਂ ਦੇਖੋ ਕਿ ਭਗਵੰਤ ਮਾਨ ਸਰਕਾਰ ਨੂੰ ਦਿੱਤੀ ਪਟਵਾਰੀ ਕਾਨੂੰਗੋ ਪੰਜਾਬ ਨੇ ਸਿੱਧੀ ਧਮਕੀ।
ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਹਰਵੀਰ ਸਿੰਘ ਢੀਂਡਸਾ, ਸੂਬਾ ਪ੍ਰਧਾਨ ਦੀ ਰੈਵਨਿਊ ਪਟਵਾਰ ਯੂਨੀਅਨ। ਹੁਣੇ-ਹੁਣੇ ਮੁੱਖ ਮੰਤਰੀ ਪੰਜਾਬ ਨੇ ਆਪਦੇ ਫੇਸਬੁੱਕ ਪੇਜ ਦੇ ਉੱਪਰ ਇੱਕ ਪਟਵਾਰੀ ਕਾਨੂੰਗੋ ਦੀ ਹੜਤਾਲ ਸੰਬੰਧੀ ਕਮੈਂਟ ਕੀਤਾ। ਮੈਂ ਇੱਥੋਂ ਚੇਤਾਵਨੀ ਦਿੰਦਾ ਮੁੱਖ ਮੰਤਰੀ ਪੰਜਾਬ ਨੂੰ, ਇਹ ਪਟਵਾਰੀ ਦੀ ਪੋਸਟ ਬੜੀ ਅਹਿਮ ਪੋਸਟ ਆ, ਜੋ ਤੁਸੀਂ ਆਪਦੀ 1.5 ਸਾਲ ਦੇ ਸ਼ਾਸਨ ਦੇ ਵਿੱਚ ਪਟਵਾਰੀ ਨੂੰ ਨਰੇਗਾ ਮਜ਼ਦੂਰ ਤੋਂ ਘੱਟ ਦਿਹਾੜੀ ਦੇ ਕੇ ਸ਼ੋਸ਼ਣ ਕਰ ਰਹੇ ਹੋ ਔਰ ਵੱਡੀ ਪੱਧਰ ਤੇ ਸੜਕ ਖਾਲੀ ਨੇ ਔਰ ਤੁਸੀਂ ਵੱਡੇ ਵੱਡੇ ਦਾਅਵੇ ਕਰਦੇ ਸੀ ਕਿ ਮੁਰਗੀ ਦਾ ਮੁਆਵਜ਼ਾ ਵੀ ਦੇਵਾਂਗੇ, ਬੱਕਰੀ ਦਾ ਵੀ ਦੇਵਾਂਗੇ, ਉਹ ਤੁਹਾਤੋਂ ਕੁਝ ਨਹੀਂ ਦਿੱਤਾ ਜਾ ਰਿਹਾ। ਤੁਸੀਂ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹ ਗਲਤ ਘਟੀਆ ਪੱਧਰ ਤੇ ਕਮੈਂਟ ਕਰ ਰਹੇ ਹੋ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਤੁਹਾਡੀ ਰਿਹਾਇਸ਼ ਦੇ ਉੱਪਰ ਹੀ ਕੱਲ੍ਹ ਨੂੰ ਮੀਟਿੰਗ ਆ। ਜੇ ਤੁਹਾਡੇ 'ਚ ਹਿੰਮਤ ਆ ਤਾਂ ਸਾਡੀਆਂ ਮੰਗਾਂ ਨੂੰ ਲਾਗੂ ਕਰੋ, ਜਿਹੜੇ ਤੁਹਾਡੇ ਆਪਦੇ ਐਲਾਨ ਨੇ ਉਹ ਲਾਗੂ ਕਰੋ। ਉਦੋਂ ਬਾਅਦ ਜਿਹੜੀ ਸਾਡੇ ਤੇ ਕਾਰਵਾਈ ਕਰਨੀ ਹੋਈ ਕਰ ਲਿਓ। ਪਹਿਲਾਂ ਕਾਰਵਾਈ ਤੁਹਾਡੇ ਤੇ ਹੋਣੀ ਚਾਹੀਦੀ ਹੈ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਕੇ ਝੂਠੇ ਵਾਅਦੇ ਕੀਤੇ ਨੇ। ਪਟਵਾਰੀ ਦੀ ਟ੍ਰੇਨਿੰਗ 1 ਸਾਲ ਦੀ ਕਰ ਦਾਂਗੇ, ਪਟਵਾਰੀ ਨੂੰ 19,000 ਤਨਖਾਹ ਦੇਵਾਂਗੇ, ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਮਾਨ ਸਾਹਿਬ, ਪਹਿਲਾਂ ਆਪਦੇ ਕੀਤੇ ਵਾਅਦੇ ਪੂਰੇ ਕਰੋ, ਫੇਰ ਸਾਡੀ ਕਲਮ ਖੋਹਣੀ ਆ ਜਾਂ ਨਹੀਂ ਖੋਹਣੀ, ਇਹਦਾ ਬਾਅਦ 'ਚ ਫੈਸਲਾ ਕਰ ਲਾਂਗੇ। ਪੰਜਾਬ ਦੀ ਜਨਤਾ ਸਾਰਾ ਕੁਝ ਜਾਣਦੀ ਆ ਔਰ ਸਾਡਾ ਇਹ ਸੰਘਰਸ਼ ਕਦੇ ਕਿਸੇ ਇੱਕ ਮਸਲੇ ਨੂੰ ਲੈ ਕੇ ਨਹੀਂ ਹੈਗਾ। ਸਾਡੇ ਮੰਗਾਂ ਮਸਲੇ ਨੇ। ਜੋ ਤੁਹਾਡਾ ਵਿਜੀਲੈਂਸ ਤੋਤਾ ਜੋ ਤੁਹਾਡੇ ਹੱਥਾਂ ਦੇ ਵਿੱਚ ਖੇਡ ਰਿਹਾ, ਮੈਂ ਤੁਹਾਨੂੰ ਇੱਥੇ ਚੇਤਾਵਨੀ ਦਿੰਦਾ ਕਿ ਇੱਥੇ ਵੱਡੇ ਵੱਡੇ ਤਖਤਾਂ ਤਾਜਾਂ ਵਾਲੇ ਨਹੀਂ ਰਹੇ। ਇਹ ਬਦਲਾਅ ਜੇ ਤੁਹਾਡੇ ਘਰਾਂ ਵੱਲ ਆਇਆ ਤਾਂ ਹੁਣ ਵਾਰੀ ਤੁਹਾਡੀ ਵੀ ਆ। ਹੁਣ ਇਸ ਤੋਂ ਬਾਅਦ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਡੀਆਂ ਮੰਗਾਂ ਜੋ ਤੁਸੀਂ ਐਲਾਨ ਕੀਤੇ ਨੇ ਉਹ ਤੁਰੰਤ ਲਾਗੂ ਕਰੋ। ਸਾਡਾ ਕੋਈ ਕਲਮ ਛੋੜ ਕਰਨਾ, ਹੜਤਾਲ ਨਹੀਂ। ਬਾਕੀ ਅਸੀਂ ਤੁਹਾਡੇ ਇਹ ਧਮਕੀਆਂ ਤੋਂ ਡਰਨ ਵਾਲੇ ਨਹੀਂ। ਦੀ ਰੈਵਨਿਊ ਪਟਵਾਰ ਯੂਨੀਅਨ ਜਿੰਦਾਬਾਦ, ਦੀ ਰੈਵਨਿਊ ਕਾਨੂੰਗੋ ਐਸੋਸੀਏਸ਼ਨ ਜਿੰਦਾਬਾਦ।
ਪਟਵਾਰੀ ਦੀ ਇਸ ਧਮਕੀ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ ਤੇ ਫੇਸਬੁੱਕ ਪੇਜ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ।